ਪਾਦਰੀ ਮੋਹਨਦਾਸ ਖੇਮੇ ਤੋਂ ਬਾਹਰ ਨਿਕਲੇ ਤਾਂ ਉਹਨਾਂ ਨੂੰ ਸਾਧੂ ਖੜ੍ਹਾ ਵਿਖਾਈ ਦਿੱਤਾ। ਉਸ ਦਾ ਚਿਹਰਾ ਵੇਖ ਕੇ ਉਹਨਾਂ ਨੂੰ ਤਰਸ ਆ ਗਿਆ, ਪ੍ਰੇਮ ਉਮੰਡ ਆਇਆ। ਬੱਚੇ ਨੂੰ ਗੋਦੀ ਚੁੱਕ ਖੇਮੇ ਵਿੱਚ ਲੈ ਜਾ ਕੇ ਇੱਕ ਗੱਦੇਦਾਰ ਬਿਸਤਰੇ ਤੇ ਬਿਠਾ ਦਿੱਤਾ ਤੇ ਉਸ ਨੂੰ ਬਿਸਕੁਟ ਤੇ ਕੇਲੇ ਖਾਣ ਲਈ ਦਿੱਤੇ। ਮੁੰਡੇ ਨੇ ਆਪਣੀ ਜ਼ਿੰਦਗੀ ਵਿੱਚ ਕਦੇ ਇੰਨਾ ਸਵਾਦੀ ਚੀਜ਼ਾਂ ਨੂੰ ਨਹੀਂ ਖਾਧਾ ਸੀ। ਬੁਖਾਰ ਦੀ ਬੇਚੈਨ ਕਰਨ ਕਰਨ ਵਾਲੀ ਭੁੱਖ ਅਲੱਗ ਹੀ ਮਾਰ ਰਹੀ ਸੀ। ਉਸ ਨੇ ਖੂਬ ਮਨ ਭਰ ਕੇ ਖਾਧਾ ਤੇ ਕਿਰਤ ਗਏ ਨਜ਼ਰਾਂ ਨਾਲ ਦੇਖਦੇ ਹੋਏ ਪਾਦਰੀ ਸਾਹਿਬ ਕੋਲ ਜਾ ਕੇ ਬੋਲਿਆ, "ਤੁਸੀਂ ਮੈਨੂੰ ਰੋਜ਼ ਅਜਿਹੀਆਂ ਚੀਜ਼ਾਂ ਖਵਾਓਗੇ?" ਪਾਦਰੀ ਸਾਹਿਬ ਇਸ ਭੋਲੇਪਨ ਤੇ ਮੁਸਕਰਾ ਕੇ ਬੋਲੇ, "ਮੇਰੇ ਕੋਲ ਇਸ ਤੋਂ ਵੀ ਚੰਗੀਆਂ ਚੰਗੀਆਂ ਚੀਜ਼ਾਂ ਹਨ।" ਇਹ ਸੁਣ ਕੇ ਸਾਧੂ ਰਾਏ ਨੇ ਕਿਹਾ, "ਹੁਣ ਮੈਂ ਰੋਜ਼ ਤੁਹਾਡੇ ਕੋਲ ਆਵਾਂਗਾ। ਮਾਂ ਕੋਲ ਇਹੋ ਜਿਹੀਆਂ ਚੀਜ਼ਾਂ ਕਿੱਥੇ? ਉਹ ਤਾਂ ਮੈਨੂੰ ਬੇਸਣੀ ਰੋਟੀ ਖਵਾਉਂਦੀ ਹੈ।" ਉਧਰ ਦੇਵਕੀ ਨੇ ਰੋਟੀਆਂ ਬਣਾਈਆਂ ਤੇ ਸਾਧੂ ਨੂੰ ਬੁਲਾਉਣ ਲੱਗੀ। ਸਾਧੂ ਨੇ ਮਾਂ ਕੋਲ ਜਾ ਕੇ ਕਿਹਾ, "ਮੈਨੂੰ ਸਾਹਿਬ ਨੇ ਖਾਣ ਲਈ ਚੰਗੀਆਂ ਚੰਗੀਆਂ ਚੀਜ਼ਾਂ ਦਿੱਤੀਆਂ ਹਨ। ਸਾਹਿਬ ਬੜੇ ਚੰਗੇ ਹਨ।" ਦੇਵਕੀ ਨੇ ਕਿਹਾ, "ਮੈਂ ਤੇਰੇ ਲਈ ਨਰਮ ਨਰਮ ਰੋਟੀਆਂ ਬਣਾਈਆਂ ਹਨ, ਆ ਤੈਨੂੰ ਖਵਾਵਾਂ।" ਸਾਧੂ ਨੇ ਕਿਹਾ, "ਹੁਣ ਮੈਂ ਨਹੀਂ ਖਾਵਾਂਗਾ। ਸਾਹਿਬ ਕਹਿ ਰਹੇ ਸਨ ਮੈਂ ਤੈਨੂੰ ਰੋਜ਼ ਚੰਗੀਆਂ ਚੰਗੀਆਂ ਚੀਜ਼ਾਂ ਖਵਾਵਾਂਗਾ। ਹੁਣ ਮੈਂ ਉਹਨਾਂ ਨਾਲ ਹੀ ਰਿਹਾ ਕਰਾਂਗਾ।" ਮਾਂ ਨੇ ਸਮਝਿਆ ਕਿ ਮੁੰਡਾ ਮਜ਼ਾਕ ਕਰ ਰਿਹਾ। ਉਸ ਨੂੰ ਸੀਨੇ ਨਾਲ ਲਗਾ ਕੇ ਬੋਲੀ, "ਕਿਉਂ ਪੁੱਤਰ, ਸਾਨੂੰ ਭੁੱਲ ਜਾਏਂਗਾ? ਵੇਖ, ਮੈਂ ਤੈਨੂੰ ਕਿੰਨਾ ਪਿਆਰ ਕਰਦੀ ਹਾਂ।" ਸਾਧੂ ਨੇ ਲਾਡ ਨਾਲ ਕਿਹਾ, "ਤੂੰ ਤਾਂ ਮੈਨੂੰ ਰੋਜ਼ ਹੀ ਬੇਸਣੀ ਰੋਟੀ ਖਾਣ ਲਈ ਦਿੰਦੀ ਹੈ, ਤੇਰੇ ਕੋਲ ਤਾਂ ਕੁਝ ਵੀ ਨਹੀਂ। ਸਾਹਿਬ ਮੈਨੂੰ ਕੇਲੇ ਤੇ ਅੰਬ ਖਵਾਉਣਗੇ।" ਇਹ ਕਹਿ ਕੇ ਉਹ ਫਿਰ ਖੇਮੇ ਵੱਲ ਭੱਜਿਆ ਤੇ ਰਾਤ ਨੂੰ ਉੱਥੇ ਹੀ ਸੌਂ ਗਿਆ। ਪਾਦਰੀ ਮੋਹਨਦਾਸ ਦਾ ਪੜਾਵ ਉੱਥੇ ਤਿੰਨ ਦਿਨ ਰਿਹਾ। ਸਾਧੂ ਸਾਰਾ ਦਿਨ ਉਹਨਾਂ ਕੋਲ ਹੀ ਰਹਿੰਦਾ। ਸਾਹਿਬ ਨੇ ਉਸ ਨੂੰ ਮਿੱਠੀ ਦਵਾਈ ਦਿੱਤੀ, ਉਸ ਨਾਲ ਉਸ ਦਾ ਬੁਖਾਰ ਉਤਰ ਗਿਆ। ਇਹ ਦੇਖ ਭੋਲੇ ਭਾਲੇ ਕਿਸਾਨ ਸਾਹਿਬ ਨੂੰ ਅਸ਼ੀਰਵਾਦ ਦੇਣ ਲੱਗੇ, ਮੁੰਡਾ ਚੰਗਾ ਭਲਾ ਹੋ ਗਿਆ ਤੇ ਆਰਾਮ ਨਾਲ ਰਹਿਣ ਲੱਗਾ। ਸਾਹਿਬ ਨੂੰ ਪ੍ਰਮਾਤਮਾ ਸੁਖੀ ਰੱਖੇ, ਉਹਨਾਂ ਨੇ ਬੱਚੇ ਨੂੰ ਠੀਕ ਕਰ ਦਿੱਤਾ। ਚੌਥੇ ਦਿਨ ਰਾਤ ਨੂੰ ਹੀ ਉੱਥੋਂ ਪਾਦਰੀ ਸਾਹਿਬ ਨੇ ਕੂਚ ਕਰ ਦਿੱਤਾ। ਸਵੇਰੇ ਜਦੋਂ ਦੇਵਕੀ ਉੱਠੀ ਤਾਂ ਸਾਧੂ ਉੱਥੇ ਨਹੀਂ ਸੀ। ਉਸਨੇ ਸਮਝਿਆ ਕਿਧਰੇ ਨੇੜੇ ਤੇੜੇ ਗਿਆ ਹੋਣਾ ਹੈ, ਪਰ ਥੋੜ੍ਹੀ ਦੇਰ ਬਾਅਦ ਉਸਨੇ ਜੱਦੋ ਰਾਓ ਨੂੰ ਕਿਹਾ, "ਲੱਲੂ ਇੱਥੇ ਨਹੀਂ ਹੈ। ਉਸਨੇ ਵੀ ਇਹੀ ਕਿਹਾ, ਨੇੜੇ ਤੇੜੇ ਹੀ ਹੋਣਾ।" ਪਰ ਜਦੋਂ ਸੂਰਜ ਚੜ੍ਹ ਆਇਆ ਤੇ ਕੰਮ ਤੇ ਜਾਣ ਦਾ ਵੇਲਾ ਹੋ ਗਿਆ ਤਾਂ ਜੱਦੋ ਰਾਏ ਨੂੰ ਕੁਝ ਸ਼ੱਕ ਹੋਇਆ। ਉਸਨੇ ਕਿਹਾ, "ਤੂੰ ਇੱਥੇ ਬੈਠ, ਮੈਂ ਹੁਣੇ ਉਸ ਨੂੰ ਲੈ ਕੇ ਆਉਂਦਾ ਹਾਂ।" ਜਾਦੋ ਰਾਏ ਨੇ ਨੇੜੇ ਤੇੜੇ ਦੇ ਸਾਰੇ ਬਾਗ ਲੱਭ ਮਾਰੇ ਤੇ ਅਖੀਰ ਦਸ ਵੱਜ ਗਏ ਤਾਂ ਨਿਰਾਸ਼ ਮੁੜ ਆਇਆ। ਸਾਧੂ ਨਾ ਮਿਲਿਆ। ਇਹ ਦੇਖ ਕੇ ਦੇਵਕੀ ਢਾਹਾਂ ਮਾਰ ਕੇ ਰੋਣ ਲੱਗ ਪਈ। ਫਿਰ ਦੋਵੇਂ ਆਪਣੇ ਬੱਚੇ ਨੂੰ ਲੱਭਣ ਲੱਗੇ। ਕਈ ਵਿਚਾਰ ਮਨ ਵਿੱਚ ਆਉਣ ਲੱਗ ਪਏ। ਦੇਵਕੀ ਨੂੰ ਪੂਰਾ ਯਕੀਨ ਹੋ ਗਿਆ ਕਿ ਸਾਹਿਬ ਨੇ ਉਹਨਾਂ ਤੇ ਕੋਈ ਮੰਤਰ ਫੂਕ ਕੇ ਆਪਣੇ ਵੱਸ ਵਿੱਚ ਕਰ ਲਿਆ।
ਪਰ ਜਾਦੋ ਰਾਏ ਨੂੰ ਇਸ ਕਲਪਨਾ ਨੂੰ ਮੰਨਣ ਵਿੱਚ ਕੁਝ ਸੰਦੇਹ ਸੀ। ਬੱਚਾ ਇੰਨੀ ਦੂਰ ਅਣਜਾਣ ਰਸਤੇ ਤੇ ਇਕੱਲਾ ਨਹੀਂ ਆ ਸਕਦਾ। ਫਿਰ ਦੋਵੇਂ ਗੱਡੇ ਦੇ ਪਹੀਏ ਤੇ ਘੋੜੇ ਦੀਆਂ ਟਾਂਪਾਂ ਦੇ ਨਿਸ਼ਾਨ ਦੇਖਦੇ ਜਾ ਰਹੇ ਸਨ। ਇੱਥੋਂ ਤੱਕ ਕਿ ਉਹ ਇੱਕ ਸੜਕ ਤੇ ਆਣ ਪਹੁੰਚੇ। ਉੱਥੇ ਗੱਡੀ ਦੇ ਬਹੁਤ ਸਾਰੇ ਨਿਸ਼ਾਨ ਸਨ। ਉਸ ਵਿਸ਼ੇਸ਼ ਲੀਕ ਦੀ ਪਛਾਣ ਨਹੀਂ ਹੋ ਸਕਦੀ ਸੀ। ਘੋੜੇ ਦੇ ਖੁਰ ਦੀ ਘੋੜੇ ਦੇ ਖੁਰ ਵੀ ਇੱਕ ਝਾੜੀ ਕੋਲ ਜਾ ਕੇ ਗਾਇਬ ਹੋ ਗਏ ਸਨ। ਉਮੀਦ ਦਾ ਲੜ ਵੀ ਉੱਥੋਂ ਨਿਕਲ ਗਿਆ। ਦੁਪਹਿਰ ਹੋ ਗਈ। ਦੋਵੇਂ ਧੁੱਪ ਕਾਰਨ ਬੇਚੈਨ ਤੇ ਨਿਰਾਸ਼ ਕਾਰਨ ਪਾਗਲ ਹੋ ਰਹੇ ਸਨ। ਉੱਥੇ ਇੱਕ ਦਰਖਤ ਦੀ ਛਾਂ ਹੇਠ ਬੈਠ ਗਏ। ਦੇਵਕੀ ਵਿਰਲਾਪ ਕਰਨ ਲੱਗ ਪਈ। ਜਾਦੋ ਰਾਏ ਨੇ ਉਸ ਨੂੰ ਸਮਝਾਉਣਾ ਸ਼ੁਰੂ ਕੀਤਾ। ਜਦੋਂ ਜਰਾ ਧੁੱਪ ਘੱਟ ਹੋਈ ਤਾਂ ਦੋਵੇਂ ਫਿਰ ਅੱਗੇ ਚੱਲਣ ਲੱਗੇ, ਪਰ ਹੁਣ ਆਸ਼ਾ ਦੀ ਥਾਂ ਨਿਰਾਸ਼ਾ ਨਾਲ ਸੀ। ਘੋੜੇ ਦੇ ਖੁਰਾਂ ਨਾਲ ਉਮੀਦ ਦਾ ਧੁੰਦਲਾ ਨਿਸ਼ਾਨ ਵੀ ਗਾਇਬ ਹੋ ਗਿਆ। ਸ਼ਾਮ ਹੋ ਗਈ। ਇੱਧਰ ਉੱਧਰ ਗਾਵਾਂ ਮੱਝਾਂ ਦੇ ਝੁੰਡ ਨਿਰਜੰਦ ਜਿਹੇ ਪਏ ਵਿਖਾਈ ਦੇ ਰਹੇ ਸਨ। ਦੋਵੇਂ ਦੁਖੀਏ ਹਿੰਮਤ ਹਾਰ ਕੇ ਇੱਕ ਦਰਖਤ ਹੇਠ ਬੈਠ ਗਏ। ਉਸੇ ਦਰਖਤ ਤੇ ਮੈਂ ਤੇ ਮੈਨਾਂ ਦੇ ਇੱਕ ਜੋੜੇ ਦਾ ਬਸੇਰਾ ਸੀ। ਉਹਨਾਂ ਦਾ ਛੋਟਾ ਜਿਹਾ ਬੋਟ ਅੱਜ ਇੱਕ ਸ਼ਿਕਾਰੀ ਦੇ ਚੁੰਗਲ ਵਿੱਚ ਫਸ ਗਿਆ। ਦੋਵੇਂ ਸਾਰਾ ਦਿਨ ਉਸ ਨੂੰ ਲੱਭਦੇ ਫਿਰ ਰਹੇ ਸਨ। ਇਸ ਵੇਲੇ ਨਿਰਾਸ਼ ਹੋ ਕੇ ਬੈਠੇ ਸਨ। ਦੇਵਕੀ ਤੇ ਜਾਦੋ ਨੂੰ ਅਜੇ ਤੱਕ ਉਮੀਦ ਦੀ ਕਿਰਨ ਵਿਖਾਈ ਦੇ ਰਹੀ ਸੀ, ਇਸ ਲਈ ਉਹ ਬੇਚੈਨ ਸਨ। ਤਿੰਨ ਦਿਨ ਤੱਕ ਦੋਵੇਂ ਗਵਾਚੇ ਜਿਹੇ ਆਪਣੇ ਬੱਚੇ ਨੂੰ ਭਾਲਦੇ ਰਹੇ। ਅੰਨ ਦਾ ਦਾਣਾ ਤੱਕ ਨਾ ਲਿਆ। ਪਿਆਸ ਨਾਲ ਬੇਚੈਨ ਹੁੰਦੇ ਤਾਂ ਦੋ ਘੁੱਟ ਦੋ ਚਾਰ ਘੁੱਟ ਪਾਣੀ ਦੇ ਸੰਘ ਵਿੱਚ ਪਾ ਲੈਂਦੇ। ਆਸ਼ਾ ਦੀ ਥਾਂ ਨਿਰਾਸ਼ਾ ਦਾ ਸਹਾਰਾ ਸੀ। ਦੁੱਖ ਤੇ ਕਰੋਨਾ ਤੋਂ ਸਿਵਾਏ ਹੋਰ ਕੁਝ ਨਹੀਂ ਸੀ। ਕਿਸੇ ਬੱਚੇ ਦੇ ਪੈਰਾਂ ਦੇ ਨਿਸ਼ਾਨ ਦੇਖਦੇ ਤਾਂ ਉਹਨਾਂ ਦੇ ਦਿਲ ਵਿੱਚ ਆਸ਼ਾ ਤੇ ਭੈ ਦੀਆਂ ਲਹਿਰਾਂ ਉੱਠਣ ਲੱਗਦੀਆਂ ਸਨ, ਪਰ ਹਰ ਮੋੜ ਉਹਨਾਂ ਨੂੰ ਦੂਰ ਹੀ ਲੈ ਜਾਂਦਾ।